ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ 14 ਦਸੰਬਰ ਨੂੰ ਹੋਣ ਵਾਲੀਆਂ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਬੁਢਲਾਡਾ ਵਿਖੇ ਭਾਜਪਾ ਵੱਲੋਂ ਇੱਕ ਮਹੱਤਵਪੂਰਨ ਮੀਟਿੰਗ ਆਯੋਜਿਤ ਕੀਤੀ ਗਈ। ਇਸ ਮੀਟਿੰਗ ਦੀ ਅਗਵਾਈ ਜ਼ਿਲ੍ਹਾ ਇਲੈਕਸ਼ਨ ਇੰਚਾਰਜ ਜਗਦੀਪ ਸਿੰਘ ਨਕਈ, ਹਲਕਾ ਬੁਢਲਾਡਾ ਇੰਚਾਰਜ ਮੰਗਤ ਰਾਏ ਬੰਸਲ, ਜ਼ਿਲ੍ਹਾ ਪ੍ਰਧਾਨ ਅਤੇ ਕਈ ਭਾਜਪਾ ਵਰਕਰਾਂ ਨੇ ਕੀਤੀ। ਮੀਟਿੰਗ ਦੌਰਾਨ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਲਈ ਪਾਰਟੀ ਵੱਲੋਂ ਉਮੀਦਵਾਰਾਂ ਦੇ ਨਾਮ ਤੈਅ ਕਰਕੇ ਸਰਕਾਰੀ ਤੌਰ ਤੇ ਐਲਾਨੇ ਗਏ।
ਬੋੜਾਵਾਲ ਤੋਂ ਮੰਗੂ ਸਿੰਘ ਬੀਰੋਕੇ ਕਲਾਂ, ਅੱਕਾਂ ਵਾਲੀ ਤੋਂ ਸ਼ੀਲਾ ਕੌਰ ਤੇ ਸੁਰਿੰਦਰ ਕੌਰ ਬੱਛੂਆਣੇ ਤੋਂ, ਤੇ ਬਲਾਕ ਸੰਮਤੀ ਦੇ ਦੋਦੜਾ ਭੋਲੀ ਕੌਰ, ਦਿਆਲਪੁਰਾ ਤੋਂ ਬਲਵਿੰਦਰ ਸਿੰਘ ਰੰਗੜਿਆਲ, ਕੂਲਰੀਆਂ ਜਗਸੀਰ ਸਿੰਘ ਕੂਲਰੀਆਂ, ਬਖਸ਼ੀ ਵਾਲੇ ਤੋਂ ਮਨਜੀਤ ਕੌਰ, ਮੰਘਾਣੀਆਂ ਤੋਂ ਗੁਰਲਾਲ ਸਿੰਘ, ਚੱਕ ਅਲੀ ਸ਼ੇਰ ਤੋਂ ਸਵਰਨ ਕੌਰ, ਧਰਮਪੁਰੇ ਤੋਂ ਜਗਸੀਰ ਸਿੰਘ, ਅਹਿਮਦਪੁਰ ਤੋਂ ਰਾਜ ਕੌਰ, ਮਲਕੋਂ ਤੋਂ ਅਮਨਦੀਪ ਕੌਰ।
ਅੱਜ ਸਾਡੇ ਵਿਧਾਨ ਸਭਾ ਹਲਕਾ ਬੁਢਲਾਡਾ ਵਿੱਚ ਆਏ ਸਾਡੇ ਜ਼ਿਲ੍ਹੇ ਦੇ ਇੰਚਾਰਜ ਸਰਦਾਰ ਜਗਦੀਪ ਸਿੰਘ ਜੀ ਨਕਈ, ਜੋ ਜ਼ਿਲ੍ਹੇ ਮਾਨਸਾ ਦੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੇ ਨੇ, ਉਹਨਾਂ ਦੇ ਇੰਚਾਰਜ ਨੇ। ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਗੋਮਾ ਰਾਮ ਜੀ ਪੁਨੀਆ, ਸਾਬਕਾ ਪ੍ਰਧਾਨ ਰਕੇਸ਼ ਜੈਨ ਜੀ, ਭੋਲਾ ਜੀ ਜੋ ਕਿ ਪਹਿਲਾਂ ਇਲੈਕਸ਼ਨ ਲੜੇ ਨੇ, ਸਾਡੇ ਇੰਚਾਰਜ ਨੇ ਬੋਹੇ ਦੇ, ਬੁਢਲਾਡੇ ਦੇ, ਬਾਕੀ ਸਾਰੇ ਮੰਡਲ ਪ੍ਰਧਾਨ ਤੇ ਉਮੀਦਵਾਰ। ਦੇਖੋ, ਇਹ ਜਿਹੜੀਆਂ ਚੋਣਾਂ ਨੇ, ਬੜੀ ਇੰਟਰਸਟਡ ਚੋਣਾਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਸਾਰੀਆਂ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਉਤਾਰ ਰਹੇ ਨੇ। ਸਾਨੂੰ ਆਪਣੇ ਉਮੀਦਵਾਰਾਂ ਤੇ ਵੀ ਪੂਰਾ ਭਰੋਸਾ ਹੈ ਔਰ ਉਮੀਦਵਾਰਾਂ ਤੋਂ ਬਿਨਾਂ ਲੋਕਾਂ ਨੂੰ ਵੀ ਪੂਰਾ ਉਤਸ਼ਾਹ ਹੈ। ਇਹ ਆਉਣ ਵਾਲੀ ਡੇਟ ਜਦੋਂ ਤੁਹਾਡੇ ਸਾਹਮਣੇ ਮਾਹੌਲ ਭਖ ਗਿਆ, ਆਉਣ ਵਾਲੇ ਸਮੇਂ 'ਚ ਅਸੀਂ ਜਿਹੜੀਆਂ ਲੋਕ ਸਭਾ 'ਚ ਵੋਟਾਂ ਪਈਆਂ ਨੇ, ਉਦੋਂ ਚਾਰ ਗੁਣਾ ਤਾਂ ਵਧਾਵਾਂਗੇ ਹੀ ਵਧਾਵਾਂਗੇ। ਅਸੀਂ ਵੱਧ ਤੋਂ ਵੱਧ ਉਮੀਦਵਾਰਾਂ ਨੂੰ ਜਿਤਾਵਾਂਗੇ ਵੀ ਅਸੀਂ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਸਾਡੇ ਦੇਸ਼ ਦੇ ਪ੍ਰਧਾਨ ਜੀ, ਪ੍ਰਧਾਨ ਮੰਤਰੀ ਜੀ ਵਧੀਆ ਦੇਸ਼ ਦੇ ਵਿੱਚ ਮਾਹੌਲ ਬਣਾਇਆ ਹੈ। ਪੰਜਾਬ ਦੇ ਵਿੱਚ ਵੀ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ 27 ਦੇ ਵਿੱਚ, ਅਸੀਂ ਆਪਣੀ ਬੀਜੇਪੀ ਦੀ ਸਰਕਾਰ ਬਣਾਵਾਂਗੇ, ਇਹ ਨੋਟ ਕਰ ਲਓ।
ਜੈਨ ਸਾਹਿਬ ਦੇ ਦਫ਼ਤਰ ਇਕੱਤਰ ਹੋਏ ਆ। ਮੇਰੇ ਨਾਲ ਸਾਡੇ ਇੱਥੋਂ ਦੇ ਸਾਬਕਾ ਐਮਐਲਏ ਤੇ ਇੰਚਾਰਜ ਬਾਂਸਲ, ਸਤਿਕਾਰਯੋਗ ਬਾਂਸਲ ਸਾਹਿਬ ਤੇ ਨਾਲ ਸ਼੍ਰੀ ਸਾਡੇ ਪ੍ਰਧਾਨ ਜੀ ਸ਼੍ਰੀ ਗੋਮਾ ਰਾਮ ਜੀ ਤੇ ਸੂਬੇਦਾਰ ਸਾਹਿਬ ਤੇ ਨਾਲ ਸਾਡੇ ਸਾਰੇ ਕੈਂਡੀਡੇਟ ਨੇ। ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਤਕਰੀਬਨ ਸਾਰੇ ਦੇ ਸਾਰੇ ਜਿਹੜੇ ਕੈਂਡੀਡੇਟ ਨੇ, ਉਹ ਤਿਆਰ ਨੇ। ਤੇ ਮੈਂ ਇੱਥੇ ਵੇਖ ਕੇ ਆ ਕੇ ਹੈਰਾਨ ਵੀ ਸੀ ਕਿ ਲੋਕਾਂ 'ਚ ਜਿਹੜੇ ਕੈਂਡੀਡੇਟ ਨੇ, ਉਹਨਾਂ 'ਚ ਪੂਰੇ ਜੋਸ਼ੋ ਖਰੋਸ਼ ਤੇ ਇੱਕ ਜਜ਼ਬਾ, ਨਵਾਂ ਜਜ਼ਬਾ ਦੇਖਣ ਨੂੰ ਮਿਲਿਆ। ਤੇ ਹਰੇਕ ਆਪਦੇ ਪੇਪਰ ਖੁਦ ਬਖੁਦ ਸੱਜਣ ਭਰ ਰਹੇ ਸੀ। ਚਾਰ ਜ਼ਿਲ੍ਹਾ ਪਰਿਸ਼ਦ ਨੇ ਤੇ 25 ਬਲਾਕ ਸੰਮਤੀਆਂ, ਜਿਨ੍ਹਾਂ ਦੇ ਕੈਂਡੀਡੇਟ ਸਾਰੇ ਹੋ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਜਿਹੜੀਆਂ ਇਹ ਇਲੈਕਸ਼ਨਾਂ ਜਿੱਤ ਕੇ ਆਪਦੀ ਪਾਰਟੀ ਦੀ ਝੋਲੀ 'ਚ, ਨਰਿੰਦਰ ਭਾਈ ਮੋਦੀ ਦੀ ਝੋਲੀ 'ਚ ਪਾਵਾਂਗੇ।